ਮੈਂ ਰੱਖੜੀਆਂ ਬਾਰੇ ਗੱਲ ਕੀਤੀ ਸੀ, ਇੱਕ ਦਿਨ ਵਿਚਾਰ ਪਾਇਆ ਸੀ ਵੀ ਭਾਈ ਆਪਣੀਆਂ ਆਪਣੀਆਂ ਨਣਦਾਂ ਨੂੰ ਫੋਨ ਕਰ ਦਿਓ। ਮਾਵਾਂ ਤਾਂ ਸਭ ਦੀਆਂ ਹੀ ਫੋਨ ਕਰਦੀਆਂ ਨੇ, ਪਰ ਜੇ ਭਰਜਾਈ ਫੋਨ ਕਰ ਦੇਵੇ ਤਾਂ ਨਣਦਾਂ ਭੱਜੀਆਂ ਆਉਂਦੀਆਂ ਨੇ। ਉਸ 'ਤੇ ਮੈਨੂੰ ਇੱਕ ਦੋ ਕਮੈਂਟ ਆਏ, ਕਹਿੰਦੇ ਵੀ ਤੈਂ ਆਪਣੀਆਂ ਨਣਦਾਂ ਨੂੰ ਕਦੇ ਕਰਿਆ ਫੋਨ? ਦੇਖੋ, ਮੈਂ YouTube 'ਤੇ ਅਜੇ ਕੋਈ ਨਣਦਾਂ ਦੀ ਰੀਲ ਨਹੀਂ ਪਾਈ। ਅਤੇ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦੀ ਹਾਂ ਤੁਹਾਡੀ ਜਾਣਕਾਰੀ ਲਈ, ਸਭ ਮੇਰਾ ਆਲਾ ਦੁਆਲਾ, ਮੇਰਾ ਪਿੰਡ ਗਵਾਹ ਏ, ਮੇਰੀਆਂ ਨਣਦਾਂ ਮੇਰੀ ਜਾਨ ਨੇ। ਮੈਂ ਆਪਣੇ ਪੇਕਿਆਂ ਬਿਨਾਂ ਬਚ ਜੂੰ, ਪਰ ਮੈਂ ਆਪਣੀਆਂ ਨਣਦਾਂ ਬਿਨਾਂ ਨਹੀਂ ਬਚਦੀ। ਠੀਕ ਹੈ ਜੀ। ਇਹ ਗੱਲ ਫਰਜ਼ਾਂ ਦੀ ਹੁੰਦੀ ਹੈ, ਇਹ ਗੱਲ ਪਿਆਰ ਦੀ ਹੁੰਦੀ ਹੈ, ਇਹ ਗੱਲ ਰਿਸ਼ਤੇ ਨਿਭਾਉਣ ਦੀ ਹੁੰਦੀ ਹੈ। ਮੈਂ ਇਹ ਉਸ ਇਨਸਾਨ ਨੂੰ ਜਵਾਬ ਦੇ ਰਹੀ ਹਾਂ ਜਿਹਨੇ ਇਹ ਕਮੈਂਟ ਕੀਤਾ ਹੈ। ਠੀਕ ਹੈ। ਸੋ ਇਹ ਗੱਲਾਂ ਨੇ। ਮੈਂ ਫੋਨ ਤਾਂ ਜਿਹੜਾ ਕਰਿਆ ਕਰਿਆ, ਮੈਂ ਤਾਂ ਜਾ ਕੇ ਕਹਿ ਕੇ ਆਈ ਹਾਂ। ਠੀਕ ਹੈ ਜੀ। ਸੋ ਇਹ ਗੱਲਾਂ ਜਿਹੜੀਆਂ ਨਣਦਾਂ ਦਾ ਰਿਸ਼ਤਾ ਹੈ ਨਾ, ਬੜਾ ਗੂੜ੍ਹਾ ਰਿਸ਼ਤਾ ਹੁੰਦਾ ਹੈ, ਬੜਾ ਪਿਆਰਾ ਰਿਸ਼ਤਾ ਹੁੰਦਾ ਹੈ। ਮੇਰੇ ਸਾਹ ਸਾਹ ਦਾ ਪਤਾ ਉਹਨਾਂ ਨੂੰ। ਠੀਕ ਹੈ ਜੀ। ਸੋ ਇਹ ਗੱਲਾਂ ਆਪਣੇ ਵਰਗੇ ਸਭ ਨੂੰ ਨਹੀਂ ਸਮਝੀਦਾ ਹੁੰਦਾ। ਕਦਰ ਕਰਿਆ ਕਰੋ ਇਹਨਾਂ ਰਿਸ਼ਤਿਆਂ ਦੀ। ਜਦ ਅਸੀਂ ਨਣਦਾਂ ਦੇ ਭਾ ਵੀਰਾਂ ਨੂੰ ਇੰਨਾ ਪਿਆਰ ਕਰਦੀਆਂ, ਨਣਦਾਂ ਨੂੰ ਵੀ ਪਿਆਰ ਕਰਨਾ ਸਾਡਾ ਬਣਦਾ ਹੈ। ਠੀਕ ਹੈ।